ਲੈ ਜੀ ਭਾਈ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਪੂਜਾ ਹੈ।
ਕਿਹੜਾ ਪਿੰਡ ਹੈ ਜੀ?
ਫਤਿਹਾਬਾਦ।
ਕੀ ਗੱਲਬਾਤ ਹੋਈ ਸਕੂਲ ਦੇ ਵਿੱਚ ਜਿਹੜੀ ਤੁਹਾਡੀ ਕੁੱਟਮਾਰ ਹੋਈ ਹੈ ਜੀ?
ਸਕੂਲ ਦੇ ਵਿੱਚ ਮੈਂ ਕਲਾਸ ਦੇ ਵਿੱਚ ਬੈਠੀ ਪੜ੍ਹਦੀ ਪਈ ਸੀਗੀ ਅਤੇ ਪਿੱਛੋਂ ਕੁੜੀਆਂ ਨੇ ਆ ਕੇ ਅਤੇ ਮੇਰੇ ਸਿਰ ਦੇ ਵਿੱਚ ਚਪੇੜਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਅਤੇ ਜੇ ਇਹਦੇ ਕਾਰਨ ਮੇਰੇ ਸਿਰ ਦੇ ਵਿੱਚ ਸੱਟ ਲੱਗ ਗਈ ਹੈ।
ਕਲਾਸ ਦੀਆਂ ਲੜਕੀਆਂ ਜਿਹਨਾਂ ਕੁੱਟਮਾਰ ਕੀਤੀ ਹੈ?
ਹਾਂਜੀ।
ਕਿਉਂ ਕੁੱਟਮਾਰ ਕੀਤੀ ਹੈ?
ਪਤਾ ਨਹੀਂ ਜੀ, ਮੈਂ ਤਾਂ ਬੈਠੀ ਪਈ ਸੀਗੀ।
ਹੂੰ ਤੇ ਤੁਹਾਡੇ ਜਿਹੜੇ ਟੀਚਰ ਤੁਹਾਨੂੰ ਪੜ੍ਹਾਉਂਦੇ ਆ, ਉਹ ਕਿੱਥੇ ਸੀ ਉਸ ਟਾਈਮ?
ਉਸ ਟਾਈਮ ਉਹ ਨੀਚੇ ਸੀਗੇ। ਉਹ ਕਹਿੰਦੇ ਉਹਨਾਂ ਦੇ ਗੋਡੇ ਦਰਦ ਹੁੰਦੇ ਆ ਅਤੇ ਉਹ ਕਹਿੰਦੇ ਆ ਕਿ ਜੇ ਤੁਸੀਂ ਪੜ੍ਹਨਾ ਹੈ ਤਾਂ ਮੇਰੇ ਕੋਲ ਨੀਚੇ ਆ ਜਾਓ, ਨਹੀਂ ਤਾਂ।
ਹੂੰ ਤੁਹਾਡੀ ਕਲਾਸ ਜਿਹੜੀ ਕੋਠੇ ਦੇ ਉੱਪਰ ਲੱਗਦੀ ਹੈ?
ਹਾਂਜੀ।
ਕਿਹੜੀ ਟੀਚਰ ਵੱਲੋਂ ਇੱਦਾਂ ਬੋਲਿਆ ਗਿਆ ਵੀ ਮੇਰੇ ਗੋਡੇ ਦੁਖਦੇ ਆ?
ਰੁਪਿੰਦਰ ਮੈਡਮ।
ਕੀ ਪੜ੍ਹਾਉਂਦੇ ਤੁਹਾਨੂੰ ਉਹ?
ਪੰਜਾਬੀ ਦਾ ਸਬਜੈਕਟ ਪੜ੍ਹਾਉਂਦੇ ਆ।
ਕਿਹੜੇ ਸਕੂਲ 'ਚ ਪੜ੍ਹਦੇ ਤੁਸੀਂ?
Girls senior secondary school.
Fatehabad?
ਹਾਂਜੀ।
ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਹਾਂ ਕਿ ਮੇਰੇ ਇੱਧਰ ਇੱਕ ਸੱਟ ਲੱਗੀ ਆ ਅਤੇ ਅਸੀਂ ਬਹੁਤ ਗਰੀਬ ਘਰ ਦੇ ਹਾਂ ਅਤੇ ਇਲਾਜ ਲਈ ਥੋੜ੍ਹਾ ਬਹੁਤਾ ਉਹਨਾਂ ਨੂੰ ਕਰਨਾ ਪੈਣਾ।
ਕੀ ਲੱਗਦਾ ਜੇ ਸਕੂਲ ਦੀ ਟੀਚਰ ਤੁਹਾਡੇ ਕਲਾਸ 'ਚ ਹੁੰਦੀ ਤਾਂ ਲੜਾਈ ਨਹੀਂ ਹੋਣੀ ਸੀ?
ਹਾਂਜੀ।
ਹਰ ਰੋਜ਼ ਟੀਚਰ ਜਿਹੜੀ ਤੁਹਾਨੂੰ ਨਹੀਂ ਪੜ੍ਹਾਉਂਦੀ?
ਨਹੀਂ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮਨਜੀਤ ਕੌਰ ਭਾਈ।
ਕਿਹੜਾ ਪਿੰਡ ਹੈ ਜੀ?
ਫਤਿਹਾਬਾਦ।
ਕੀ ਗੱਲਬਾਤ ਹੋਈ ਤੁਹਾਡੀ ਬੇਟੀ ਦੀ ਜਿਹੜੀ ਸਕੂਲ 'ਚ ਦੱਸਿਆ ਜਾ ਰਿਹਾ ਕੁੱਟਮਾਰ ਹੋਈ?
ਸਾਡੀ ਬੇਟੀ ਪੜ੍ਹ ਰਹੀ ਸੀ ਭਾਈ, ਇਹਨਾਂ ਗੁੱਡੀਆਂ ਨੇ ਮਗਰੋਂ ਦੁਪੱਟਾ ਪਾ ਕੇ ਮੂੰਹ ਦੇ ਉੱਤੇ ਤੇ ਉਹਦੇ ਮਗਰੋਂ ਚਪੇੜਾਂ ਮਾਰਤੀਆਂ ਤੇ ਉਹਦੇ ਦਿਮਾਗ ਦੇ ਵਿੱਚ ਸੋਜ ਪੈ ਗਈ ਆ।
ਹੂੰ
ਅਸੀਂ ਡਾਕਟਰ ਕੋਲ ਗਏ ਤੇ ਉਹਨੇ ਕਿਹਾ ਵੀ ਇਹਦੀ ਸਕੈਨ ਹੋਣੀ ਸਿਰ ਦੀ।
ਹੂੰ
ਟੀਚਰ ਦੇ ਵੀ ਅਸੀਂ ਮਿੰਨਤਾਂ ਤਰਲੇ ਦੋ ਦਿਨ ਮੈਂ ਜਾ ਕੇ ਕਰਦੀ ਰਹੀ, ਉਹਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਕੀ ਕਿਹਾ ਗਿਆ ਟੀਚਰ ਵੱਲੋਂ ਤੁਹਾਨੂੰ?
ਉਹਨੇ ਟੀਚਰ ਨੇ ਕਿਹਾ ਸਾਡੇ ਵੱਲੋਂ ਮਹੀਨਾ ਰੱਖੋ ਘਰ ਇਹਨੂੰ, ਦੋ ਮਹੀਨੇ ਰੱਖੋ, ਜਦੋਂ ਤੁਹਾਡਾ ਬੱਚਾ ਠੀਕ ਹੋ ਜਦੋਂ ਘਰੇ ਇੱਥੇ ਸਕੂਲ ਭੇਜ ਦਿਓ।
ਹੂੰ
ਆਂਦੀ ਤੁਹਾਡਾ ਕੀਤਾ ਹੁਣ ਕੀ ਗੱਲ ਹੋਈ, ਪਹਿਲੋਂ ਨਹੀਂ ਕੋਈ ਪ੍ਰੋਬਲਮ। ਸਾਡੀ ਬੱਚੀ ਠੀਕ ਠਾਕ, ਕੋਈ ਦੁੱਖ ਪੀੜ ਨਹੀਂ ਇਹਨੂੰ, ਬੁਖਾਰ ਤੱਕ ਵੀ ਨਹੀਂ ਕਦੀ ਚੜ੍ਹਿਆ ਤੇ ਸਕੂਲੋਂ ਸਾਨੂੰ ਫੋਨ ਆਇਆ ਹੋਵੇ।
ਕਿਹੜੀ ਕਲਾਸ 'ਚ ਬੱਚੀ ਤੁਹਾਡੀ ਪੜ੍ਹਦੀ ਆ ਤੇ ਕਿਹੜੀ ਕਿਹੜੀ ਟੀਚਰ ਨੇ ਕਿਹਾ ਇਸ ਤਰ੍ਹਾਂ?
ਪਲੱਸ ਵਨ 'ਚ। ਰੁਪਿੰਦਰ ਕੌਰ ਨੇ।
ਕੀ ਮੰਗ ਕੀ ਕਰਦੇ ਜੀ?
ਅਸੀਂ ਆਨੇ ਵੀ ਸਾਡੀ ਬੱਚੀ ਦਾ ਇਲਾਜ ਕਰਾਉਣਾ, ਅਸੀਂ ਤੇ ਮਾਤੜ ਬੰਦੇ, ਸਾਡੇ ਕੋਲ ਇੰਨੀ ਗੁੰਜਾਇਸ਼ ਨਹੀਂ ਹੈਗੀ।
ਹੂੰ ਕੀ ਲੱਗਦਾ ਜੇ ਸਕੂਲ ਦੇ ਟੀਚਰ ਇਹਨਾਂ ਦੇ ਕਲਾਸ 'ਚ ਹੁੰਦੀ ਤਾਂ ਲੜਾਈ ਨਹੀਂ ਹੋਣੀ ਸੀ?
ਹਾਂਜੀ, ਜੇ ਟੀਚਰ ਉੱਥੇ ਹੁੰਦੇ ਤੇ ਇਸ ਤਰ੍ਹਾਂ ਦਾ ਝਗੜਾ ਨਾ ਬੱਚਿਆਂ ਦਾ ਹੁੰਦਾ, ਨਾ ਆਣ ਕੇ ਸ਼ੈਤਾਨੀ ਕਰਦੀਆਂ ਉਹ।
ਇਹ ਲੜਾਈ ਦੇ ਜ਼ਿੰਮੇਵਾਰ ਕੌਣ?
ਇਹ ਟੀਚਰ ਹੀ ਜ਼ਿੰਮੇਵਾਰ ਆ ਜਿਹੜੀ ਮੰਨ ਲਓ ਜਾਂਦੀ ਨਹੀਂ ਕਲਾਸ ਦੇ ਵਿੱਚ।
ਉੱਚ ਅਧਿਕਾਰੀਆਂ ਤੋਂ ਜਾਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਅਸੀਂ ਆਨੇ ਵੀ ਸਾਨੂੰ ਕੋਈ ਇਨਸਾਫ ਦਿਵਾਉਣ। ਸਾਡੀ ਬੱਚੀ ਦੇ ਨਾਲ ਹੋਈ, ਹੋਰ ਵੀ ਕਿਸੇ ਬੱਚੇ ਦੇ ਨਾਲ ਇਹੋ ਜਿਹੀ ਹਰਕਤ ਹੋ ਸਕਦੀ ਆ। ਅਸੀਂ ਬੜੇ ਦਿਨ ਹੋ ਗਏ ਪਰੇਸ਼ਾਨੀ ਦੇ ਵਿੱਚ ਆ। ਇਹ ਟੀਚਰ 'ਤੇ ਕਾਰਵਾਈ ਭਾਈ ਜ਼ਰੂਰ ਹੋਣੀ ਚਾਹੀਦੀ ਜੋ।
ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਨਾਂ ਜੀ ਜਗਰੂਪ ਸਿੰਘ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਫਤਿਹਾਬਾਦ ਜੀ।
ਇਹ ਜਿਹੜੀ ਲੜਕੀ ਦੀ ਦੱਸਿਆ ਜਾ ਰਿਹਾ ਸਕੂਲ 'ਚ ਕੁੱਟਮਾਰ ਹੋਈ ਕਿਸੇ ਅ, ਬੱਚਿਆਂ ਵੱਲੋਂ, ਤਾਂ ਤੁਹਾਡੀ ਇਹ ਕੀ ਲੱਗਦੀ ਹੈ?
ਮੇਰੀ ਭੈਣ ਹੈ ਜੀ, ਛੋਟੀ ਹੈ।
ਕੀ ਗੱਲਬਾਤ ਹੋਈ ਸਕੂਲ 'ਚ?
ਸਕੂਲ ਦੇ ਵਿੱਚ ਜੀ ਜਿਵੇਂ ਮੇਰੀ ਭੈਣ ਦੱਸਦੀ ਆ ਜੀ, ਇਹ ਪੜ੍ਹ ਰਹੀ ਸੀ ਅਤੇ ਕੁੜੀਆਂ ਵੱਲੋਂ ਪਿੱਛੋਂ ਇਹਦੇ ਫੇਸ 'ਤੇ ਚੁੰਨੀ ਪਾ ਕੇ ਇਹਦੇ ਸਿਰ ਦੇ ਵਿੱਚ ਚਪੇੜਾਂ ਮਾਰੀਆਂ ਗਈਆਂ। ਹੁਣ ਕੱਲ੍ਹ ਅਸੀਂ ਇਹਨੂੰ ਹੋਸਪਿਟਲ ਖੜ੍ਹਿਆ ਸੀਗਾ ਜੀ, ਉੱਥੇ ਡਾਕਟਰ ਨੇ ਰਿਪੋਰਟ ਦਿੱਤੀ ਹੈ ਜੀ, ਇਹਦੇ ਦਿਮਾਗ ਦੇ ਵਿੱਚ ਸੋਜ ਪੈ ਗਈ ਹੈ ਜੀ। ਜੀ।
ਕੀ ਲੱਗਦਾ ਸਕੂਲ ਟੀਚਰ ਦੱਸਿਆ ਜਾ ਰਿਹਾ ਉਹ ਸਕੂਲ ਦੇ ਬੱਚਿਆਂ ਨੂੰ ਨਹੀਂ ਪੜ੍ਹਾਉਂਦੀ?
ਇਹ ਭੈਣ ਵੱਲੋਂ ਦੱਸਿਆ ਜਾਂਦਾ ਜੀ, ਇਹ ਟੀਚਰ ਜਿਹੜੇ ਟੀਚਰ ਦਾ ਪੀਰੀਅਡ ਇਹ ਕਲਾਸ ਦੇ ਵਿੱਚ ਆਉਂਦੇ ਹੀ ਨਹੀਂ ਆ ਜੀ। ਠੀਕ ਹੈ ਜੀ, ਇਹਨਾਂ ਦੀ ਕਲਾਸ ਉੱਪਰ ਲੱਗਦੀ ਆ, ਉਹ ਕਹਿੰਦੇ ਆ ਵੀ ਮੇਰੇ ਗੋਡੇ ਦੁਖਦੇ ਆ ਜੀ, ਥੱਲੇ ਆ ਕੇ ਪੜ੍ਹਨਾ ਤੇ ਪੜ੍ਹ ਲਓ ਜੀ। ਇੱਥੇ ਇਸ ਸਕੂ ਸਕੂਲ ਦੇ ਪ੍ਰਸ਼ਾਸਨ ਦੀ ਗਲਤੀ ਆ ਜੀ ਸਾਰੀ। ਜੇਕਰ ਮੈਡਮ ਕਲਾਸ ਦੇ ਵਿੱਚ ਹੋਵੇ ਤਾਂ ਇਹੋ ਜਿਹੀਆਂ ਗੱਲਾਂ ਹੋਣ ਹੀ ਨਾ।
ਤੁਸੀਂ ਮਿਲੇ ਟੀਚਰ ਨੂੰ ਜਾ ਕੇ, ਤੁਹਾਨੂੰ ਕੀ ਕਿਹਾ ਉਹਨਾਂ ਨੇ?
ਮੈਂ ਜਾ ਕੇ ਮਿਲਿਆ ਸੀਗਾ ਜੀ, ਉਹ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਉਹ ਕਹਿੰਦੇ ਆ ਜੀ ਇਹ ਜਿਹੜੀਆਂ ਕੁੜੀਆਂ ਦੇ ਘਰਦਿਆਂ ਦੇ ਨਾਲ ਤੁਸੀਂ ਬਾਰੇ ਬਾਰ ਗੱਲ ਕਰ ਲਓ, ਜਿਵੇਂ ਆਪਣਾ ਨਿਬੇੜਨਾ ਨਿਬੇੜ ਲਓ। ਹਾਂਜੀ, ਉਹਨਾਂ ਕੋਈ ਜ਼ਿੰਮੇਵਾਰੀ ਨਹੀਂ ਚੱਕੀ।
ਕੀ ਮੰਗ ਕਰਦੇ ਜੀ?
ਮੈਂ ਮੰਗ ਕਰਦਾ ਜੀ ਮੇਰੀ ਭੈਣ ਦਾ ਇਲਾਜ ਕਰਾਇਆ ਜਾਵੇ ਅਤੇ ਇਹ ਜਿਹੜੇ ਮੈਡਮ 'ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਕੱਲ੍ਹ ਨੂੰ ਅੱਜ ਮੇਰੀ ਭੈਣ ਨਾਲ ਇੱਦਾਂ ਹੋਇਆ, ਕੱਲ੍ਹ ਨੂੰ ਕਿਸੇ ਦੇ ਲੱਗ ਜੂਗੀ ਜੀ।
ਹਾਂਜੀ, ਮੈਂ ਕੀ ਨਾਂ ਤੁਹਾਡਾ ਤੇ ਕਿਸ ਸਕੂਲ ਦੇ ਤੁਸੀਂ ਟੀਚਰ ਹੋ?
ਭਾਅ ਜੀ, ਮੇਰਾ ਨਾਮ ਰੁਪਿੰਦਰਜੀਤ ਕੌਰ, ਪੰਜਾਬੀ ਲੈਕਚਰਰ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਫਤਿਹਾਬਾਦ, ਜ਼ਿਲ੍ਹਾ ਤਰਨਤਾਰਨ ਵਿੱਚ ਮੈਂ ਬਤੌਰ ਪੰਜਾਬੀ ਲੈਕਚਰਰ ਸੇਵਾ ਨਿਭਾ ਰਹੀ ਹਾਂ।
ਇੱਕ ਤੁਹਾਡੀ ਕਲਾਸ ਦੀ ਲੜਕੀ ਆ ਜਿਹੜੀ ਕਿ ਦੋਸ਼ ਲਾ ਰਹੀ ਆ ਕਿ ਸਾਡੀ ਟੀਚਰ ਕਲਾਸ ਦੇ ਵਿੱਚ ਨਾ ਹੋਣ ਕਰਕੇ ਮੇਰੀ ਕੁੱਟਮਾਰ ਹੋਈ ਆ, ਕੀ ਸਾਰਾ ਮਾਮਲਾ ਹੈ?
ਇਹ ਮਾਮਲਾ ਇਹ ਵੀ ਭਾਅ ਜੀ, ਮੇਰਾ ਤਾਂ ਪੀਰੀਅਡ ਨਹੀਂ ਸੀ ਉਸ ਵਕਤ ਜਦੋਂ ਬੱਚਾ ਇਹ ਗੱਲ ਕਹਿ ਰਿਹਾ ਆ।
ਹੂੰ
ਮੇਰਾ ਪੀਰੀਅਡ ਪਹਿਲਾ ਪੀਰੀਅਡ ਹੁੰਦਾ, ਮੈਂ ਪੀਰੀਅਡ ਬੱਚੇ ਦਾ ਲਾਇਆ ਆ ਅਤੇ ਛੇਵੇਂ ਸੱਤਵੇਂ ਪੀਰੀਅਡ ਦੀ ਕੋਈ ਗੱਲ ਆ, ਉਹਦੇ ਬਾਰੇ ਨਹੀਂ ਮੈਨੂੰ ਜਾਣਕਾਰੀ ਕੁਛ ਵੀ।
ਹੂੰ ਹੂੰ ਔਰ ਲੜਕੀ ਦਾ ਤਾਂ ਲੜਕੀ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਮੈਡਮ ਜਿਹੜੀ ਇਹਨਾਂ ਦਾ ਲਗਾਤਾਰ ਪੀਰੀਅਡ ਨਹੀਂ ਲਗਾਉਂਦੇ, ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਤੁਹਾਡੇ ਜਿਹੜੇ ਗੋਡੇ ਦੁਖਦੇ ਆ।
ਇਹ ਭਾਅ ਜੀ ਸਰਾਸਰ ਝੂਠੀ ਹੈ ਗੱਲ। ਗੋਡੇ ਜ਼ਰੂਰ ਮੇਰੇ ਦੁਖਦੇ ਆ, ਮੈਨੂੰ ਡਾਕਟਰ ਨੇ ਕਿਹਾ ਕਿ ਤੁਸੀਂ ਪੌੜੀਆਂ ਨਹੀਂ ਚੜ੍ਹਨੀਆਂ। ਥੱਲੇ ਮੈਂ ਆਪਣੇ ਪ੍ਰਿੰਸੀਪਲ ਮੈਡਮ ਕੋਲ ਜਿਹੜੀ ਹੈ ਇਹਦੇ ਬਾਰੇ ਕਮਰਾ ਅਲਾਟ ਕਰਵਾਇਆ। ਸਾਰੀਆਂ ਕਲਾਸਾਂ ਮੇਰੀਆਂ ਉੱਥੇ ਪੰਜ ਸੌ ਬੱਚੇ ਦੀਆਂ ਕਲਾਸਾਂ ਉੱਥੇ ਲੱਗਦੀਆਂ। ਤੁਸੀਂ ਮੇਰੇ ਪੰਜ ਸੌ ਬੱਚਿਆਂ ਨੂੰ ਜਾ ਕੇ ਪੁੱਛ ਸਕਦੇ ਜੇ ਕਿ ਮੇਰੀ ਕਲਾਸ ਮੈਂ ਲਾਉਂਦੀ ਹਾਂ ਕਿ ਨਹੀਂ ਲਾਉਂਦੀ। ਮੈਂ ਬਹੁਤ ਹੀ ਇਮਾਨਦਾਰ ਅਤੇ ਮਿਹਨਤੀ ਅਧਿਆਪਕ ਹਾਂ, ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਕਿ ਇਹਨਾਂ ਦੀ ਕਲਾਸ ਨਹੀਂ ਲੱਗਦੀ ਬੱਚੇ ਦੀ।
ਕੀ ਲੱਗਦਾ ਵੀ ਤੁਹਾਨੂੰ ਜਿਹੜਾ ਜਾਣਬੁੱਝ ਕੇ ਕਿਉਂ ਤੁਹਾਡਾ ਨਾਮ ਲਾਇਆ ਗਿਆ?
ਮੈਨੂੰ ਲੱਗਦਾ ਵੀ ਇਹਦੇ ਪਿੱਛੇ ਕੋਈ ਕਾਰਨ ਕੋਈ ਹੋਰ ਹੋ ਸਕਦਾ ਅਤੇ ਮੇਰੇ ਅਕਸ ਨੂੰ ਜਿਹੜਾ ਜਾਣ ਬੁੱਝ ਕੇ ਖਰਾਬ ਕੀਤਾ ਜਾ ਰਿਹਾ।
ਕੀ ਮੰਗ ਕੀ ਕਰਦੇ ਜੀ?
ਮੈਂ ਮੰਗ ਕਰਦੀ ਹਾਂ ਕਿ ਇਹਦੀ ਪੂਰੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ ਕਿ ਕਹਾਣੀ ਪਿੱਛੇ ਕੀ ਆ, ਕਿਉਂ ਜਿਹੜਾ ਇਸ ਤਰ੍ਹਾਂ ਜਿਹੜਾ ਗਲਤ ਜਿਹੜਾ ਐਲੀਗੇਸ਼ਨ ਮੇਰੇ 'ਤੇ ਲਾਇਆ ਜਾ ਰਿਹਾ, ਜਦ ਕਿ ਮੈਂ ਇੱਕ ਬਹੁਤ ਮਿਹਨਤੀ ਅਧਿਆਪਕ। ਜਿਹੜੇ ਬੱਚੇ ਮੇਰੇ ਕੋਲ ਪੜ੍ਹ ਕੇ ਜਾ ਚੁੱਕੇ ਆ, ਉਹ ਵੀ ਇਹਦੇ ਬਾਰੇ ਤੁਹਾਨੂੰ ਦੱਸ ਸਕਦੇ ਆ ਔਰ ਜਿਹੜੇ ਬੱਚੇ ਮੇਰੇ ਕੋਲ ਪੜ੍ਹ ਰਹੇ ਆ, ਉਹ ਵੀ ਦੱਸ ਸਕਦੇ ਆ। ਬਹੁਤ ਸਾਰੇ ਮੇਰੇ ਕੋਲ ਅਜਿਹੇ ਬੱਚੇ ਆ ਜਿਨ੍ਹਾਂ ਨੂੰ ਮੈਂ ਖੁਦ ਆਪਣੇ ਕੋਲੋਂ ਪੈਸੇ ਖਰਚ ਖਰਚ ਕੇ ਬੱਚਿਆਂ ਨੂੰ ਈ ਟੀ ਟੀ ਤੱਕ ਕਰਾ ਕੇ ਅਤੇ ਉਹਨਾਂ ਨੂੰ ਅਧਿਆਪਕ ਤੱਕ ਬਣਾਇਆ।